ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਤੁਹਾਨੂੰ ਇੱਕ ਡਿਜ਼ਾਈਨ ਬਣਾਉਣ ਲੱਗੇ ਹਾਂ ਜੀ, ਬਹੁਤ ਸੋਹਣਾ ਤੇ ਸੌਖਾ ਜੀ, ਆਸਾਨੀ ਨਾਲ ਬਣ ਜਾਂਦਾ, ਬਣ ਜਾ ਵੀ ਫਟਾਫਟ। ਇਸ ਤਰ੍ਹਾਂ ਲਸਾਂ ਲਸਰਾਂ ਜਿਹੀਆਂ ਬਣਦੀਆਂ ਨੇ ਜੀ। ਆਪਾਂ ਜੀ ਕੋਟੀ, ਸਵੈਟਰ, ਜਾਕਟ ਕਿਸੇ ਵੀ ਪ੍ਰੋਜੈਕਟ ਦੇ ਉੱਤੇ ਪਾ ਸਕਦੇ ਹਾਂ। ਜ਼ਿਆਦਾ ਔਖਾ ਡਿਜ਼ਾਈਨ ਜੀ ਬੁਣਨਾ ਵੀ ਔਖਾ ਹੋ ਜਾਂਦਾ। ਬਹੁਤ ਹੀ ਆਸਾਨ ਆ, ਸੌਖਾ ਤੇ ਬਣਦਾ ਵੀ ਬਹੁਤ ਜਲਦੀ ਜਲਦੀ। ਹਾਂਜੀ, ਆਪਾਂ ਜੀ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਜੀ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਦੋ ਕੁੰਡੇ ਜੀ ਆਪਾਂ ਸਿੱਧੇ ਪਾ ਲਾਂਗੇ। ਇਸ ਤੋਂ ਬਾਅਦ ਜੀ ਆਹ ਦੋ ਆਹ ਕੁੰਡੇ ਤੇ ਡਿਜ਼ਾਈਨ ਪਿਆ ਹੋਇਆ, ਦੋ ਕੁੰਡਿਆਂ ਤੋਂ ਬਾਅਦ ਆਪਾਂ ਸਿਲਾਈ ਪਾ ਲਾਂਗੇ। ਸਾਈਡ ਤੋਂ ਜੀ ਪਾਵਾਂਗੇ ਜੀ, ਕੁੰਡੇ ਦੇ ਵਿੱਚ ਨਹੀਂ ਪਾਉਣੀ। ਇੱਕ ਕੁੰਡਾ ਜੀ ਆਪਾਂ ਐਕਸਟਰਾ ਬਣਾ ਲਿਆ। ਫਿਰ ਆਹ ਵਾਲੇ ਜਿਹੜੇ ਦੋ ਕੁੰਡੇ ਨੇ ਜੀ, ਆਪਾਂ ਇਹਨਾਂ ਨੂੰ ਸਿੱਧੇ ਬਣਾ ਲਾਂਗੇ। ਹਾਂਜੀ, ਆਹ ਵਾਲੇ ਕੁੰਡੇ ਦੋ ਸਿੱਧੇ ਨੇ, ਇਹ ਜੀ ਵਿੱਚ ਵਿਚਾਲੇ ਆਪਣੇ ਦੋ ਦੋ ਕੁੰਡੇ ਸਿੱਧੇ ਆਈ ਜਾਣਗੇ। ਹਾਂਜੀ, ਆਪਾਂ ਦੁਬਾਰੇ ਫੇਰ ਦੱਸਦੇ ਹਾਂ ਜੀ। ਆਹ ਦੋ ਕੁੰਡਿਆਂ ਤੇ ਹੀ ਆਪਣਾ ਡਿਜ਼ਾਈਨ ਬਣਨਾ ਜੀ। ਆਹ ਕੁੰਡੇ ਦੇ ਸਾਈਡ ਤੋਂ ਜੀ ਆਪਾਂ ਪਾਵਾਂਗੇ ਜੀ, ਇੱਕ ਐਕਸਟਰਾ ਕੁੰਡਾ ਬਣਾ ਲਾਂਗੇ। ਇਹਨਾਂ ਦੋਨਾਂ ਕੁੰਡਿਆਂ ਨੂੰ ਆਪਾਂ ਸਿੱਧਾ ਬਣਾ ਲਾਂਗੇ। ਹਾਂਜੀ, ਅੱਗੇ ਫੇਰ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ। ਉਰੇ ਜੀ ਫੇਰ ਆਪਣਾ ਡਿਜ਼ਾਈਨ ਪਊਗਾ। ਦੋਨਾਂ ਕੁੰਡਿਆਂ ਦੇ ਸਾਈਡ ਦੀ ਸਿਲਾਈ ਪਾਵਾਂਗੇ। ਆਪਾਂ ਇੱਕ ਐਕਸਟਰਾ ਕੁੰਡਾ ਬਣਾ ਲਾਂਗੇ। ਦੋ ਕੁੰਡੇ ਆਪਣੇ ਸਿੱਧੇ। ਡਿਜ਼ਾਈਨ ਪਾਉਣ ਤੋਂ ਬਾਅਦ ਆਹ ਵਾਲੇ ਜਿਹੜੇ ਦੋ ਕੁੰਡੇ ਨੇ ਜੀ, ਇਹ ਆਪਣੇ ਸਾਰੇ ਜੀ ਆਪਣੇ ਸਿੱਧੇ ਹੀ ਪੈਣਗੇ। ਸਿਲਾਈ ਆਪਣੀ ਸਾਰੀ ਸਿੱਧੀ ਓ ਬਣੂਗੀ। ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਆ ਜੀ, ਆਸਾਨੀ ਨਾਲ ਬਣ ਜਾਂਦਾ। ਜ਼ਿਆਦਾ ਔਖਾ ਡਿਜ਼ਾਈਨ ਜੀ ਆਪਾਂ ਨੂੰ ਬਣਾਉਣਾ ਵੀ ਔਖਾ। ਹਾਂਜੀ, ਆ ਦੋ ਕੁੰਡੇ ਜੀ ਆਪਣੇ ਸਿੱਧੇ। ਹਾਂਜੀ, ਆਪਾਂ ਬਣਾ ਫੇਰ ਇੱਥੇ ਡਿਜ਼ਾਈਨ ਪਊ, ਆਪਾਂ ਦੱਸਦੇ ਹਾਂ। ਦੋਨੋਂ ਕੁੰਡਿਆਂ ਦੀ ਸਾਈਡ ਦੀ ਸਿਲਾਈ ਪਾ ਲਾਂਗੇ। ਇੱਕ ਜੀ ਆਪਾਂ ਐਕਸਟਰਾ ਕੁੰਡਾ ਬਣਾ ਲਾਂਗੇ। ਇਹਨਾਂ ਦੋਨਾਂ ਕੁੰਡਿਆਂ ਨੂੰ ਸਿੱਧੇ ਬਣਾ ਲਾਂਗੇ।
ਆ ਜੀ ਆਪਣੇ ਦੋ ਕੁੰਡੇ ਫੇਰ ਅੱਗੇ ਸਿੱਧੇ। ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ। ਹਾਂਜੀ, ਆਪਾਂ ਜੀ ਸਿਲਾਈ ਦੇ ਲਾਸਟ ਤੇ ਆ ਗਏ। ਲਾਸਟ ਵਾਲੇ ਦੋ ਕੁੰਡੇ ਵੀ ਸਿੱਧੇ ਤੇ ਆਹ ਇੱਕ ਜੀ ਲਾਸਟ ਵਾਲਾ ਆਪਣਾ ਐਕਸਟਰਾ ਕੁੰਡਾ ਆਪਾਂ ਇਹਨੂੰ ਉਲਟਾ ਬਣਾ ਲਾਂਗੇ। ਹਾਂਜੀ, ਆਪਾਂ ਜੀ ਆ ਗਏ ਉਲਟੀ ਸਾਈਡ। ਪਹਿਲਾ ਕੁੰਡਾ ਆਪਣਾ ਬਿਨਾਂ ਬਣਿਆ ਉਤਾਰ ਲਾਂਗੇ। ਜਿਹੜੇ ਕੁੰਡੇ ਜੀ ਆਪਾਂ ਨੇ ਉਧਰ ਸਿੱਧੇ ਬਣਾਏ ਸੀ ਲਾਸਟ ਤੇ, ਉਹਨਾਂ ਨੂੰ ਜੀ ਆਪਾਂ ਉਲਟੇ ਬਣਾ ਲਾਂਗੇ। ਆਹ ਜਿਹੜਾ ਜੀ ਆਪਣਾ ਡਿਜ਼ਾਈਨ ਪਿਆ ਇੱਧਰਲੇ ਪਾਸੇ, ਇਹ ਜੀ ਆ ਦੋ ਕੁੰਡੇ ਨੇ ਜੀ, ਇਹ ਆਪਾਂ ਨੂੰ ਜਦੋਂ ਵੀ ਬੁਣਾਂਗੇ ਜੋਟੇ ਬਣ ਬਣ ਕੇ ਆਉਣਗੇ। ਇਹਨਾਂ ਨੂੰ ਆਪਾਂ ਜੀ ਉਲਟਾ ਬਣਾ ਦਾਂਗੇ, ਦੋ ਦਾ ਇੱਕ ਕਰ ਦਾਂਗੇ ਇਹਨਾਂ ਨੂੰ ਆਪਾਂ। ਤਿੰਨ ਕੁੰਡੇ ਜੀ ਆਪਣੇ ਉਲਟੇ, ਸਾਰੀ ਸਿਲਾਈ ਦੇ ਵਿੱਚ ਇਸੇ ਤਰ੍ਹਾਂ ਆਈ ਜਾਣਾ। ਤਿੰਨ ਕੁੰਡੇ ਆਪਾਂ ਨੇ ਉਲਟੇ ਬਣਾ ਲਏ। ਫਿਰ ਜੀ ਆਪਾਂ ਨੂੰ ਆਹ ਦੋ ਕੁੰਡੇ ਦਿਸ ਰਹੇ ਨੇ ਜਿਨ੍ਹਾਂ ਦੇ ਉੱਪਰ ਆਪਣਾ ਡਿਜ਼ਾਈਨ ਬਣਿਆ ਹੋਇਆ, ਇਹ ਆਪਾਂ ਦੋ ਦਾ ਇੱਕ ਕਰ ਦਾਂਗੇ ਜਿਹੜਾ ਆਪਾਂ ਨੇ ਐਕਸਟਰਾ ਕੁੰਡਾ ਬਣਾਇਆ ਜੀ। ਇਸ ਤੋਂ ਬਾਅਦ ਜੀ ਤਿੰਨ ਕੁੰਡੇ ਫੇਰ ਆਪਣੇ ਉਲਟੇ। ਇਹ ਸਾਰੀ ਸਿਲਾਈ ਜੀ ਆਪਣੀ ਇਸੇ ਤਰ੍ਹਾਂ ਬਣਨੀ ਹੈ। ਤਿੰਨ ਕੁੰਡੇ ਆਪਾਂ ਨੇ ਉਲਟੇ ਬਣ ਗਏ ਜੀ। ਉਸ ਤੋਂ ਬਾਅਦ ਇਹਦੇ ਵਿੱਚ ਫੇਰ ਜੀ ਆਏ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਫੇਰ ਜੀ ਤਿੰਨ ਕੁੰਡੇ ਉਲਟੇ। ਜਿਹੜੇ ਆਪਾਂ ਉਲਟੇ ਬਣਾਉਣੇ ਆ ਜੀ, ਇਹ ਕੱਲਾ ਕੱਲਾ ਆਊਗਾ ਆਪਾਂ ਨੂੰ ਕੁੰਡੇ। ਇਹ ਜੀ ਇਸ ਤਰ੍ਹਾਂ ਜੀ ਇਹਨਾਂ ਦਾ ਜੋੜਾ ਜੋੜਾ ਇਕੱਠਾ ਆਊਗਾ। ਇਹਦਾ ਜੀ ਆ ਇੱਧਰਲੇ ਪਾਸੇ ਆਪਣਾ ਡਿਜ਼ਾਈਨ ਬਣਿਆ, ਆਪਾਂ ਇਸ ਤਰ੍ਹਾਂ ਕਰਕੇ ਦੇਖ ਵੀ ਸਕਦੇ ਹਾਂ ਜੇ ਨਾ ਪਤਾ ਲੱਗੇ। ਇਹ ਆਪਾਂ ਦੋ ਦਾ ਜੀ ਇੱਕ ਬਣਾ ਦਾਂਗੇ। ਹੁਣ ਜੀ ਫੇਰ ਆਪਣੇ ਤਿੰਨ ਕੁੰਡੇ ਉਲਟੇ। ਆ ਜੀ ਫੇਰ ਆਪਣੇ ਆ ਗਏ ਦੋ ਕੁੰਡੇ। ਇਸ ਤਰ੍ਹਾਂ ਜੀ ਜੋਟੇ ਦੇ ਰੂਪ ਦੇ ਵਿੱਚ ਹੀ ਆਉਣਗੇ। ਫਿਰ ਆਪਾਂ ਆਸਾਨੀ ਨਾਲ ਇਹਨਾਂ ਦਾ ਦੋ ਦਾ ਇੱਕ ਬਣਾਈ ਜਾਵਾਂਗੇ। ਬਸ ਜੀ ਤਿੰਨ ਤਿੰਨ ਕੁੰਡੇ ਆਪਣੇ ਉਲਟ ਬਣੀ ਜਾਣੇ ਨੇ ਡਿਜ਼ਾਈਨ ਵਾਲੇ, ਫਿਰ ਆਪਾਂ ਦੋ ਦਾ ਇੱਕ ਬਣਾਈ ਜਾਵਾਂਗੇ ਜਿਹੜਾ ਆਪਾਂ ਨੇ ਇੱਕ ਐਕਸਟਰਾ ਕੁੰਡਾ ਬਣਾਇਆ ਸੀ ਲਾਸਟ ਤੇ ਉਲਟੇ। ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਆ ਜੀ, ਦੋ ਸਿਲਾਈਆਂ ਦੇ ਡਿਜ਼ਾਈਨ ਆ, ਬਹੁਤ ਹੀ ਸੌਖਾ, ਬਹੁਤ ਹੀ ਆਸਾਨ ਆ ਜੀ। ਜ਼ਿਆਦਾ ਔਖਾ ਡਿਜ਼ਾਈਨ ਆਪਾਂ ਨੂੰ ਬਣਾਉਣਾ ਵੀ ਔਖਾ ਹੋ ਜਾਂਦਾ। ਆਪਾਂ ਕੋਟੀ, ਸਵੈਟਰ, ਜਾਕਟ ਕਿਸੇ ਵੀ ਪ੍ਰੋਜੈਕਟ ਦੇ ਉੱਪਰ ਪਾ ਸਕਦੇ ਹਾਂ ਜੀ, ਇਹਨੂੰ ਬਣਿਆ ਬਹੁਤ ਸੋਹਣਾ ਲੱਗਦਾ। ਇਹਦੀ ਉਲਟੀ ਸਾਈਡ ਜੀ ਇਸ ਤਰ੍ਹਾਂ ਬਣੀ ਜਾਊਗੀ। ਹਾਂਜੀ, ਆਪਣੀ ਵੀਡੀਓ ਨੂੰ ਜੀ ਚੱਲਦੀ ਚੱਲਦੀ ਨੂੰ ਜੀ ਲਾਈਕ ਸ਼ੇਅਰ ਕਰਿਆ ਕਰੋ ਜੀ, ਆਪਣੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਹਾਂਜੀ, ਡਿਜ਼ਾਈਨ ਬਣਿਆ ਬਹੁਤ ਸੋਹਣਾ ਲੱਗਦਾ ਜੀ, ਬਹੁਤ ਪਿਆਰਾ ਲਾਈਨਾਂ ਵਾਲਾ ਜੀ, ਫਲੀਆਂ ਵਾਲਾ ਡਿਜ਼ਾਈਨ ਬਣੀ ਜਾਂਦਾ ਆਪਣਾ ਇਸ ਤਰ੍ਹਾਂ।
ਹਾਂਜੀ, ਆਪਣੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।